ਸਾਡਾ ਪਿੰਡ ਆਪਣਾ ਸਾਥ ਦਿੰਦਾ ਸਰਪੰਚ ਸਾਹਿਬ ਨਾਲ। ਤੁਸੀਂ ਕਹੋਗੇ ਨਾ ਜਿੱਦਾਂ ਮਰਜ਼ੀ, ਜਿੱਥੇ ਮਰਜ਼ੀ, ਪਰ ਅਸੀਂ ਇਹਨਾਂ ਨਾਲ ਕਰਕੇ ਫੇਰ।
ਨਹੀਂ, ਉਹ ਤੇ ਪ੍ਰੋਪਰ ਹੋਏਗੀ, ਉਹ ਤੇ ਉਹ ਪ੍ਰੋਪਰ ਹੋਏਗੀ, ਉਹ ਤਾਂ ਪ੍ਰੋਪਰ ਹੋਏਗੀ। ਆਪਾਂ ਦੇਖੋ, ਮੈਂ ਤੇ ਨਾਲ ਹੀ ਇੱਥੇ ਅੱਜ ਆਪਾਂ ਕਦੀ ਚੁੰਗੀ ਤੇ ਸੀ, ਮੈਂ ਨਾਲ ਹੀ ਆ ਕੇ ਦੋ ਮਿੰਟ ਚ ਆਪਣੀ ਦੇਖੋ ਪੁਲਿਸ ਪਹਿਲਾਂ ਖਲਾਈ ਦੀ ਸੀ, ਆਪਾਂ ਮੌਕੇ ਤੇ ਰੋਕੀ ਸੀ ਤੇ ਮੌਕੇ ਤੇ।
ਪੰਚਾਇਤ ਮੈਂਬਰ ਸਾਡੇ।
ਕੋਈ ਗੱਲ ਨਹੀਂ, ਕੋਈ ਨਹੀਂ, ਆਪਾਂ ਤੁਹਾਨੂੰ ਸਾਰੇ ਸਹਿਮਤ ਹਾਂ ਤੇ ਇਹਨਾਂ ਨੂੰ ਆਪਾਂ ਹੁਣੇ ਹੀ ਲਿਆ ਕੇ ਕਰਦੇ ਹਾਂ ਇਨਵੈਸਟੀਗੇਸ਼ਨ ਪੂਰੀ ਹੋਊਗੀ।
ਸਰ, ਕੋਈ ਸ਼ੱਕ ਨਹੀਂ ਰਹਿਣੀ।
ਨਹੀਂ ਨਹੀਂ ਸ਼ੱਕ ਦਾ ਮਤਲਬ
ਸਾਡਾ ਸਰਪੰਚ ਐਡਾ ਗੁੱਡ ਬੰਦਾ ਆ।
ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਸਾਰਾ ਕੁਝ ਪੂਰਾ ਪ੍ਰੋਪਰ ਹੋਊਗਾ।
ਹੈਲੋ, ਇਹਦੇ ਪਿੱਛੇ ਜਿਹੜਾ ਵੀ ਕੋਈ ਹੋਏਗਾ ਨਾ, ਜਿਹੜਾ ਵੀ ਕੋਈ ਹੋਏਗਾ ਇਹਦੇ ਪਿੱਛੇ ਕੋਈ
ਇੱਕ ਲਾ ਦਿਓ ਪਿੱਛੇ।
ਹਾਂਜੀ, ਜੋ ਜੋ ਵੀ ਹੈ ਭਾਈ, ਤਿੰਨ ਬੰਦੇ ਜੇ, ਤਿੰਨ ਬੰਦੇ ਜੇ, ਦੋ ਵਾਰੀ ਇਹਨੇ ਤਿੰਨ ਵਾਰੀ ਆਪਣੇ ਅਹ, ਪਿੰਡ ਬਦਲੇ ਆ। ਕਦੀ ਕਹਿੰਦਾ ਮੈਂ ਬਟਾਲੇ ਕਿਸੇ ਗਲੀ ਦੇ ਵਿੱਚ, ਕਦੀ ਕਿਸੇ, ਕਦੀ ਕਿਸੇ।
ਪੂਰਾ ਸਰ ਕਰਦਾ ਨਹੀਂ ਹੈਗਾ।
ਪੂਰਾ ਚੰਗੀ ਤਰ੍ਹਾਂ।
ਅਸੀਂ ਤਾਂ ਨਾਮ ਕੱਢਣ ਡਏ, ਪਰਚੀਆਂ ਕੱਢਣ ਡਏ।
ਇਹ ਵੇਖੋ, ਬਾਬਾ ਜੀ ਦੀ ਕਿਰਪਾ ਹੋਈ ਹੈ, ਨਾਲੇ ਮੌਕੇ ਤੇ ਫੜਿਆ।
ਸਾਡਾ ਜਾਇਆ
ਸਾਡੀ ਪੀਸੀਆਰ ਇੱਥੇ ਹਾਜ਼ਰ ਸੀ, ਵੇਖੋ ਜਿਆਦੇ ਪਈ ਸੀ ਪੀਸੀਆਰ ਸਾਡੀ, ਵੇਖੋ ਨਾਲੇ ਇੱਥੇ ਵੀ ਹਾਜ਼ਰ ਸੀ। ਮੈਂ ਖੁਦ ਆਪਣਾ ਕਦੀ ਚੁੰਗੀ ਦੇ ਨਾਲੇ ਦੌੜਿਆ ਮੈਂ ਵੀ।
ਥੋੜੀ ਦੇਰ ਬਾਅਦ।
ਥੋੜੀ ਦੇਰ ਤੱਕ ਗਏ ਤੁਹਾਡੇ ਪੀਸੀਆਰ ਗਏ ਨੇ, ਉਹਦੇ ਵਾਕਿਆ ਵਾ ਜਾਣ ਦੇ ਬਾਅਦ।
ਪੀਸੀਆਰ ਜਾਣ ਦੇ
ਜਾਣ ਦੇ ਬਾਅਦ ਹੀ ਵਾਕਿਆ।
ਮੈਂ ਕਿਹਾ ਵੀ ਪੀਸੀਆਰ ਤੇ ਅਸੀਂ ਸਾਰੇ ਬੰਨੇ ਘੁਮਾਈ ਆ। ਹੁਣ ਦੇਖੋ, ਆਪਾਂ ਇਹ ਵੇਖਿਆ ਮੇਲਾ ਚੱਲਦਾ, ਉੱਥੋਂ ਗੇੜਾ ਮਾਰੇ, ਫਿਰ ਗੇੜਾ ਮਾਰੇ।
ਹਾਂਜੀ, ਹਾਂਜੀ,
ਇੱਕ ਬੀਟ ਹੁੰਦੀ ਸੀ ਸਾਡੀ, ਬੀਟ ਵੀ ਚੱਲਦੇ ਪਏ ਸਾਰੇ। ਤੇ ਚਲੋ ਮੌਕੇ ਤੋਂ ਮਤਲਬ ਇਹ ਇਹ ਥੋੜੀ ਜਿਹੜੀ ਛੱਡਦਾ ਉਹਨਾਂ ਨੇ, ਉਹ ਜਾਂ ਸੁੱਤੇ ਆ ਕਿਤੇ ਜਾਂ ਫਿਰ ਹਾਜ਼ਰ ਆ।
ਹਾਂਜੀ ਹਾਂਜੀ ਕਹਿ ਸਕਦੇ ਵੀ ਉਹ
ਪੀਸੀਆਰ ਆਈ ਜਾਂਦਾ, ਮੌਕੇ ਤੇ ਆ ਗਿਆ।
ਨਹੀਂ, ਉਹ ਪਹਿਲਾਂ ਨਾ ਕਹਿੰਦੇ ਬੱਚੇ ਦੱਸਦੇ ਨੇ ਪਹਿਲਾਂ ਕਾਫੀ ਦੇਰ ਫੇਰੇ ਫੂਰੇ ਮਾਰਦੇ ਪੀਸੀਆਰ ਵਾਲੇ ਚਲ ਗਏ ਨੇ ਨਾ,
ਗਏ ਆ ਨਾ, ਆ, ਰਹੇ ਜਾ ਰਹੇ ਆ।
ਉਹ ਇਹਨਾਂ ਕੋਲੋਂ ਵੇਖਿਆ ਪੀਸੀਆਰ ਜਦੋਂ ਆਪਣੀ ਥੋੜੀ ਇੱਧਰ ਗਈ ਆ, ਜਦੋਂ ਮੇਰਾ ਗੇੜਾ ਮਾਰ
ਉਦੋਂ ਇਹਨਾਂ ਦਾ ਮੌਕਾ ਮਿਲ ਗਿਆ।
ਹਾਂਜੀ, ਇਹਨੇ ਮੌਕਾ ਦੇ
ਕੋਈ ਗੱਲ ਨਹੀਂ, ਕੋਈ ਨਹੀਂ।
ਮੈਂਬਰ ਸਾਹਿਬ, ਪੁੱਛਿਓ ਕਿੱਥੇ ਨੇ? ਅੰਮ੍ਰਿਤਸਰ ਲੈ ਗਏ ਕਿੱਥੇ? ਪੁੱਛਿਓ ਭਲਾ ਕਿੱਥੇ?
ਅੰਮ੍ਰਿਤਸਰ।
ਅੰਮ੍ਰਿਤਸਰ ਲੈ ਗਏ।
ਕਿਹਾ ਸੋਹਣੇ।
ਕੀ ਨਾਮ ਹੈ ਤੁਹਾਡਾ?
ਸਾਹਿਲ ਜੀ।
ਕੀ ਹੋਇਆ?
ਸਰ, ਮੇਲਾ ਹੀ ਸਰਪੰਚ ਸਾਹਿਬ ਨਾ ਉੱਪਰੋਂ ਆਏ ਸਟੇਜ ਤੋਂ ਵੇਖਣ ਕੀ ਹੋਇਆ। ਉਧਰੋਂ ਸਰ ਯਕਦਮ ਗੋਲੀਆਂ ਚੱਲੀਆਂ। ਅਸੀਂ ਸਾਈਡ ਤੇ ਖਲੋਤੇ ਹੋਏ ਸੀ, ਸਾਰੇ ਭੱਜਣ ਦੌੜਨ ਲੱਗ ਪਏ। ਅਸੀਂ ਭੱਜਣ ਲੱਗੇ ਤੇ ਮੇਰੇ ਮੈਂ ਭੱਜਿਆ ਭੱਜਿਆ ਨਹੀਂ, ਮਤਲਬ ਭੱਜਣ ਲੱਗਾ ਹਾਂ, ਪਹਿਲੀ ਗੋਲੀ ਵੱਜ ਗਈ ਸਰ ਹੱਥ ਤੇ। ਮੇਰੇ ਨਾਲ ਦੇ ਮੁੰਡੇ ਮਾਂਡੇ ਭੱਜ ਗਏ ਸਾਰੇ ਖੜਾਕ ਸੁਣ ਕੇ। ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮਹੱਲੇ ਦਾ ਕੈਂਪ ਦਾ।
ਕਿੱਦਾਂ ਪਤਾ ਲੱਗਾ ਗੋਲੀ ਚੱਲਦੀ ਪਈ ਹੈ ਜਾਂ ਕੌਣ?
ਸਰ, ਜਦੋਂ ਆਵਾਜ਼ ਆਈ ਹੈ ਨਾ, ਇੱਕ ਨਹੀਂ ਦਸ ਬੰਦੇ ਸੀ ਘੱਟੋ ਘੱਟ, ਦਸ ਦਸ ਬਾਰਾਂ ਗੋਲੀਆਂ ਇਕੱਠੀਆਂ ਚੱਲੀਆਂ, ਫੇਰ ਪਤਾ ਲੱਗਾ। ਸਾਰੇ ਭੱਜੇ ਆ ਸਰ। ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ। ਹਾਂਜੀ।
ਤੇ ਤੁਸੀਂ ਉੱਥੇ ਕਰਦੇ ਪਏ ਸੀ?
ਸਰ, ਮੈਂ ਮੇਲਾ ਦੇਖ ਰਿਹਾ ਸੀ।
ਅੱਛਾ, ਕਿੰਨੇ ਕੌਣ ਸੇ ਗੋਲੀ ਵੱਜੀ?
ਬੌਂਸਰ ਸਰ ਤਿੰਨ ਤੇ ਮੇਰੇ ਨਾਲ ਆਏ ਸੀ, ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਮ੍ਰਿਤਸਰ।
ਬਾਕੀ ਜਿਹੜੇ ਆ ਉਹ ਪਹਿਲਾਂ ਹੀ ਅੰਮ੍ਰਿਤਸਰ ਚਲ ਗਏ। ਸਾਬਾ ਸਰਪੰਚ ਸਾਹਿਬ, ਉਹ ਵੀ ਅੰਮ੍ਰਿਤਸਰ ਚਲ ਗਏ ਪਹਿਲਾਂ ਹੀ। ਉਹਨਾਂ ਦੀ ਸ਼ਾਇਦ ਢਿੱਡ 'ਚ ਲੱਗੀ, ਸਾਰਾ ਕੁੜਤਾ ਢਿੱਡ ਤੇ ਲਿਬੜਿਆ ਸੀ ਲਹੂ ਨਾਲ।
ਸਾਡੇ ਨੇ ਇੱਥੇ ਬਾਬੇ ਬੋਦੇ ਸ਼ਾਹ ਮੇਲਾ ਲੱਗਾ ਸੀਗਾ। ਸਾਡੇ ਸਰਪੰਚ ਸਾਹਿਬ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਸੀ, ਇਨਾਮ ਕੱਢਣ ਇਨਾਮ ਕੱਢੇ ਸੀ, ਬੜਾ ਵਧੀਆ ਅਰੇਂਜਮੈਂਟ ਚੱਲ ਰਿਹਾ ਸੀ। ਜਦੋਂ ਲਾਸਟ Song ਵਾਲੇ ਲੱਗੇ ਸੀ ਨਾ, ਉਹਨਾਂ ਦੀ ਇੱਕ ਕਵਾਲੀ ਰਹਿ ਗਈ ਸੀ ਗਾਉਣ ਵਾਲੀ ਤੇ ਬਾਹਰੋਂ ਤਿੰਨ ਬੰਦੇ ਆਏ ਆ, ਉਹਨਾਂ ਨੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਸਾਡੇ ਸਰਪੰਚ ਦੇ ਗੋਲੀ ਲੱਗੀ ਆ, ਇੱਕ ਉਹਨਾਂ ਦੇ ਬਾਉਂਸਰ ਜਿਹੜਾ ਸੀ ਪ੍ਰਾਈਵੇਟ, ਉਹਦੇ ਲੱਗੀ ਆ, ਇੱਕ ਜਿਹੜਾ ਹੋਰ ਮੁੰਡਾ ਸੀ ਨਾਲ ਸਾਡੇ ਪਿੰਡ ਦੇ ਮੁੰਡਾ ਸੇਵਾਦਾਰ, ਉਹਦੀ ਲੱਤ 'ਚ ਲੱਗੀ ਆ। ਇੱਕ ਕੁੜੀ ਆਪਣੇ ਪੇਕਿਆਂ ਦੇ ਘਰੋਂ ਆਈ ਸੀ, ਸਹੁਰੇ ਦੇ ਘਰੋਂ ਆਈ ਸੀ ਪੇਕਿਆਂ ਦੇ ਮੇਲਾ ਦੇਖਣ, ਉਹਦੇ ਪੱਟ ਵਿੱਚ ਗੋਲੀ ਲੱਗੀ ਆ।
ਕਿੱਥੇ ਕਿੱਥੇ ਦਾਖਲ ਨੇ ਹੁਣ?
ਇਹ ਮਤਲਬ ਸਾਰਾ ਜਿਹੜੀ ਬੇਟੀ ਆ, ਉਹਨੂੰ ਤਾਂ ਹੁਣ ਅੰਮ੍ਰਿਤਸਰ ਲੈ ਕੇ ਚੱਲੇ ਆ। ਜਿਹੜੇ ਤਿੰਨ ਸੀਗੇ, ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ।
ਜਿਹਨੇ ਗੋਲੀ ਚਲਾਈ ਉਹ ਫੜਿਆ ਵੀ ਗਿਆ?
ਉਹ ਫੜਿਆ ਗਿਆ ਸਰ।
ਕੀ ਕੀ ਨਾਂ ਹੈ ਉਹਦਾ?
ਸਰ, ਇੰਨਾ ਨਹੀਂ ਪਤਾ, ਨਾਂ ਦਾ ਨਹੀਂ ਸਾਨੂੰ ਪਤਾ ਹਜੇ। ਅਸੀਂ ਤੇ ਸਰਪੰਚ ਪਿੱਛੇ ਭੱਜੇ ਫਿਰਦੇ, ਸਾਨੂੰ ਉਹਦਾ ਨਾਂ ਦਾ ਨਹੀਂ ਪਤਾ। ਬਾਕੀ ਸਾਰੀ ਪੁਲਿਸ ਆਈ ਹੈਗੀ, ਸਾਡਾ ਮਹਿਕਮਾ ਆਇਆ ਹੈਗਾ ਆ, ਉਹਨਾਂ ਨੂੰ ਬਾਕੀ ਪਤਾ ਕਿ ਉਹਨੇ ਨਾਂ ਦੱਸਿਆ ਕਿ ਨਹੀਂ ਦੱਸਿਆ ਹੈਗਾ।
ਗੱਡੀ ਗੱਡੀ
ਇੱਕ ਫੜ ਲਿਆ ਹੈਗਾ ਸਰ, ਦੋ ਭੱਜ ਗਏ ਨੇ।
ਨਿਰਮਲ ਜੀ, ਕੀ ਵਾਰਦਾਤ ਹੋਈ?
ਕੈਮਰਾ ਰੋਲ ਕਰ ਲੈਂਦੇ।
ਹਾਂਜੀ ਜੀ ਸਰ, ਕੀ ਵਾਰਦਾਤ ਹੋਈ?
ਮੈਨੂੰ ਨਾ ਜਸਟ ਹੁਣੇ ਫੋਨ ਗਿਆ, ਮੈਂ ਕੋਈ ਪੰਜ ਸੱਤ ਮਿੰਟਾਂ 'ਚ ਇੱਥੇ ਪਹੁੰਚ ਗਿਆ ਤੇ ਬੋਦੇ ਦੀ ਖੂਹੀ ਤੇ ਸਰਪੰਚ ਗੁਰਦੇਵ ਸਿੰਘ ਸਾਬਾ ਤੇ ਉਹਨੇ ਕੋਈ ਮੇਲਾ ਮੁੱਲਾ ਕਹਿੰਦੇ ਕਰਵਾ ਰਿਹਾ ਸੀ। ਸਾਡੀ ਪੀਸੀਆਰ ਵੀ ਇੱਥੇ ਤੈਨਾਤ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਸ ਹੋਇਆ ਹੈ। ਉਹਦੇ ਵਿੱਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬਾਉਂਸਰ ਬਣਾ ਰੱਖਿਆ ਸੀ ਉਹਦੇ, ਇੱਕ ਸੇਵਾਦਾਰ ਦੇ ਤੇ ਇੱਕ ਲੇਡੀ ਜਗ੍ਹਾ ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੇ ਪਾਸੋਂ ਕਹਿੰਦੇ ਕੋਈ ਫੜਿਆ, ਉਹ ਹਸਪੀਟਲ ਹੈ ਵੀ। ਤੇ ਹੁਣ ਇਹਨਾਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ, ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ।
ਗੋਲੀ ਚਲਾਉਣ ਵਾਲਾ ਵੀ ਅਰੈਸਟ ਕੀਤਾ ਜੀ?
ਮੇਰੇ ਅਜੇ ਨਹੀਂ ਇਹ ਧਿਆਨ ਚ ਹੈਗਾ, ਕੋਈ ਪਤਾ ਕਰਦਾ ਹੁਣ ਮੈਂ, ਪਤਾ ਕਰਕੇ ਇੱਥੋਂ ਫੇਰ ਤੁਹਾਨੂੰ ਬਾਕੀ ਹਾਲਾਤ ਜਿਹੜੇ ਫੇਰ ਦੱਸਾਂਗਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਜਾ ਰਿਹਾ ਵੀ ਤੁਸੀਂ ਜਿਹੜਾ ਵਾ ਗੋਲੀ ਚਲਾਉਣ ਵਾਲਾ ਉਹ ਵੀ ਫੜ ਲਿਆ ਵਾ, ਹਸਪੀਟਲ ਵਿੱਚ ਦਾਖਲ ਆ।
ਮੈਂ ਕਿਹਾ ਅਜੇ ਮੈਂ ਨਹੀਂ ਉਹ ਦੇਖਿਆ, ਮੈਂ ਦੇਖ ਕੇ ਫੇਰ ਗ- ਹਾਲਾਤ ਦੱਸਾਂਗਾ ਤੁਹਾਨੂੰ।